ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Gurukul Ayurveda Jagjeevan Prachar Center ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅੱਖਾਂ ਦੀ ਆਯੁਰਵੈਦਿਕ ਲੋ ਕਿਵੇਂ ਬਣਾਈ ਜਾਂਦੀ ਹੈ। ਇਹ ਪ੍ਰਾਚੀਨ ਨੁਸਖਾ ਦ੍ਰਿਸ਼ਟੀ ਵਧਾਉਣ, ਅੱਖਾਂ ਦੀ ਥਕਾਵਟ ਦੂਰ ਕਰਨ ਅਤੇ ਰੌਸ਼ਨੀ ਨੂੰ ਬਰਕਰਾਰ ਰੱਖਣ ਵਿੱਚ ਬਹੁਤ ਲਾਭਕਾਰੀ ਹੈ। ਸਮੱਗਰੀ: ਰੂੰ ਦੀ ਇੱਕ ਸਾਫ਼ ਬੱਤੀ, ਅੱਕ ਦਾ ਦੁੱਧ ਸੌ ਗ੍ਰਾਮ, ਮਿੱਟੀ ਜਾਂ ਲੋਹੇ ਦਾ ਛੋਟਾ ਭਾਂਡਾ, ਇੱਕ ਵੱਡਾ ਭਾਂਡਾ ਜਾਂ ਤਸਲਾ। ਤਿਆਰੀ ਦੀ ਵਿਧੀ: ਸਭ ਤੋਂ ਪਹਿਲਾਂ ਰੂੰ ਦੀ ਇੱਕ ਸਾਫ਼ ਬੱਤੀ ਲੈ ਲਓ। ਹੁਣ ਅੱਕ ਦੇ ਪੌਦੇ ਦਾ ਸੌ ਗ੍ਰਾਮ ਤਾਜ਼ਾ ਦੁੱਧ ਲੈ ਕੇ ਉਸ ਬੱਤੀ ਨੂੰ ਅੰਦਰੋਂ ਚੰਗੀ ਤਰ੍ਹਾਂ ਭਿਉਂ ਲਓ। ਅੱਗੇ ਇੱਕ ਮਿੱਟੀ ਦੇ ਭਾਂਡੇ ਵਿੱਚ ਇਹ ਭਿੱਜੀ ਹੋਈ ਬੱਤੀ ਰੱਖ ਕੇ ਉਸ ਨੂੰ ਅੱਗ ਤੇ ਜਲਾਓ। ਉਸ ਉੱਪਰ ਇੱਕ ਵੱਡਾ ਤਸਲਾ ਜਾਂ ਭਾਂਡਾ ਉਲਟਾ ਕੇ ਰੱਖ ਦਿਓ ਤਾਂ ਜੋ ਜਲਦੀ ਹੋਈ ਬੱਤੀ ਦੀ ਲੋ, ਚਿਕਨਾਈ ਜਾਂ ਲੇਪ ਉਸ ਉੱਪਰੀ ਭਾਂਡੇ ਦੇ ਤਲੇ ਤੇ ਇਕੱਠੀ ਹੋ ਜਾਵੇ। ਜਦੋਂ ਬੱਤੀ ਪੂਰੀ ਤਰ੍ਹਾਂ ਸੜ ਜਾਵੇ ਤਾਂ ਉੱਪਰਲੇ ਭਾਂਡੇ ਨੂੰ ਠੰਡਾ ਕਰਕੇ ਹੌਲੀ-ਹੌਲੀ ਕੁਰੇਦ ਕੇ ਲੋ ਇਕੱਠੀ ਕਰ ਲਓ। ਇਸ ਲੋ ਨੂੰ ਵਰਤਣਾ ਕਿਵੇਂ ਹੈ? ਇਸ ਲੋ ਨੂੰ ਅੱਖਾਂ ਵਿੱਚ ਰਾਤ ਸਮੇਂ ਪਾ ਸਕਦੇ ਹਾਂ। ਜੇ ਚਾਹੋ ਤਾਂ ਸੁਰਮੇ ਵਾਂਗ ਹਲਕਾ ਅੱਖਾਂ ਵਿੱਚ ਲਗਾਇਆ ਜਾ ਸਕਦਾ ਹੈ। ਇਹ ਅੱਖਾਂ ਦੀ ਥਕਾਵਟ ਦੂਰ ਕਰਦੀ ਹੈ, ਦ੍ਰਿਸ਼ਟੀ ਨੂੰ ਤੇਜ਼ ਕਰਦੀ ਹੈ। ਸਾਵਧਾਨੀ: ਹਮੇਸ਼ਾ ਤਾਜ਼ਾ ਅੱਕ ਦੇ ਦੁੱਧ ਦੀ ਵਰਤੋਂ ਕਰੋ। ਰਾਤ ਨੂੰ ਲਗਾਉਣਾ ਵਧੀਆ ਰਹਿੰਦਾ ਹੈ। ਇਸ ਦੇ ਨਾਲ ਜੇਕਰ ਤੁਸੀਂ ਸਭ ਸਪਤਅਮ੍ਰਿਤ ਵੱਟੀ ਵੈਦਨਾਥ ਜਾਂ ਪਤੰਜਲੀ ਦੀ ਲੈ ਸਕਦੇ ਹੋ, ਗਊ ਜਾਂ ਗਊ ਦੇ ਦੁੱਧ ਜਾਂ ਗਊ ਦੇ ਘਿਓ ਨਾਲ ਲੈ ਸਕਦੇ ਹੋ। ਵਰਤੋਂ ਕਿਵੇਂ ਕਰਨੀ ਹੈ? ਦਿਨ ਵਿੱਚ ਦੋ ਵਾਰੀ ਸਵੇਰੇ ਸ਼ਾਮ ਖਾਲੀ ਪੇਟ ਇੱਕ ਤੋਂ ਦੋ ਗੋਲੀਆਂ ਗਾਂ ਦੇ ਦੁੱਧ ਜਾਂ ਮੱਖਣ ਨਾਲ ਲੈ ਸਕਦੇ ਹੋ। ਇਸ ਦੇ ਬਹੁਤ ਵਧੀਆ ਰਿਜ਼ਲਟ ਹਨ ਦੋਸਤੋ। ਇਹ ਇੱਕ ਵਾਰ ਵਿੱਚ ਦੋ ਤੋਂ ਤਿੰਨ ਮਰੀਜ਼ ਦੀ ਦਵਾਈ ਤਿਆਰ ਹੁੰਦੀ ਹੈ। ਬਹੁਤ ਚੰਗੇ ਰਿਜ਼ਲਟ ਹਨ। ਇਹ ਤੁਸੀਂ ਘਰੇ ਬਣਾ ਕੇ ਵਰਤ ਸਕਦੇ ਹੋ। ਧੰਨਵਾਦ।